ਸਰ ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਹੈ ਤੇ ਸਭ ਤੋਂ ਪਹਿਲਾਂ ਤੇ ਮੈਂ ਪੀਐਮ ਮੋਦੀ ਜੀ ਨੂੰ ਮੁਬਾਰਕਬਾ ਮੁਬਾਰਕਾ ਦੇਣਾ ਵਾ ਕਿ ਜਿਹੜੇ ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ ਉਸ ਸਰਪਨੀ ਪਰਸਾ ਲਗੀਆ ਦਿੱਲੀ ਦੇ ਵਿੱਚ ਤੇ ਮੈਂ ਹਿਸਟਰੀ ਆਫ ਇੰਡੀਅਨ ਪ੍ਰਾਈਮ ਮਿਨਿਸਟਰ ਪੇਂਟਿੰਗ ਦਾ ਟਾਈਟਲ ਹੈਗਾ ਵਾ ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ ਪੰਡਿਤ ਜਵਾਰਲਾਦਾਰੂ ਤੋਂ ਲੈ ਕੇ ਪੀਐਮ ਮੋਦੀ ਤੱਕ ਪੇਂਟਿੰਗ ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ ਤੇ ਇਹ ਪੇਂਟਿੰਗ ਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਤੇ ਐਕ੍ਰੀਲਿਕ ਕਲਰਸ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਤੇ ਮੇਰਾ ਜਿਹੜਾ ਮੀਡੀਅਮ ਐਕ੍ਰੀਲਿਕ ਕਲਰਸ ਆ ਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 ਫੀਟ ਬਾਈ 8 ਫੀਟ ਪੇਂਟਿੰਗ ਦਾ ਟੋਟਲ ਸਾਈਜ਼ ਆ ਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ ਜਿੰਨੇ ਵੀ ਪ੍ਰਾਈਮਿੰਿਸਟਰ ਮਾਏ ਇਹ ਉੱਥੇ ਆਤੇ ਇਹਨੂੰ ਆਰਟੀਕਲ ਰਿਸ ਦੇ ਵਿੱਚ ਵੀ ਡਿਸਪਲੇ ਕਰਾਂਗਾ ਤੇ ਇਸ ਤੋਂ ਪਹਿਲਾਂ ਮੈਨੂੰ ਪੀਐਮ ਮੋਦੀ ਜੀ ਦਾ ਵੀ ਅਪਰੀਸ਼ੀਏਸ਼ਨ ਲੈਟਰ ਵੀ ਆਇਆ ਮੈਂ ਉਹਨਾਂ ਦੀ ਇੱਕ ਪਰਸਨਲ ਪੇਂਟਿੰਗ ਨਾਲ ਹੀ ਜਦੋਂ ਪਿਛਲੇ 5 ਸਾਲ ਪਹਿਲਾਂ ਇਲੈਕਸ਼ਨ ਹੋਏ ਹੀ ਤੇ ਤਿੰਨ ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ ਕਿਸ ਦਾ ਤੁਹਾਡੇ ਦਿਹਿਨ ਚ ਆਇਆ ਤੇ ਕਿੰਨਾ ਸਮਾਂ ਲੱਗਾ ਤੇ ਕਿੰਨੇ ਕਲਰ ਯੂਜ਼ ਕੀਤੇ ਗਏ ਇਹ ਸਾਰੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ ਜ ਜਿੰਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਹਾਂ ਤੇ ਅਕ੍ਰੀਲਿਕ ਕਲਰਸ ਨਾਲ ਪੇਂਟਿੰਗ ਨੂੰ ਬਣਾਇਆ ਗਿਆ 16 ਬਾਕਸਿਸ ਹੈ ਇਹਦੇ ਠੀਕ ਤੇ 15 ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰਸ ਬਣਾਏ ਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਤਰਜ ਕਰਵਾਉਣਾ ਚਾਹੁੰਦਾ ਵਾਂ ਸਰ ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਹੈ ਤੇ ਸਭ ਤੋਂ ਪਹਿਲਾਂ ਤੇ ਮੈਂ ਪੀਐਮ ਮੋਦੀ ਜੀ ਨੂੰ ਮੁਬਾਰਕ ਮੁਬਾਰਕਾ ਦੇਣਾ ਵਾਂ ਕਿ ਜਿਹੜੇ ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ ਔਰ ਸਰ ਆਪਣੀ ਪਰਸਾਂ ਲੱਗੀ ਆ ਦਿੱਲੀ ਦੇ ਵਿੱਚ ਤੇ ਮੈਂ ਹਿਸਟਰੀ ਆਫ ਇੰਡੀਅਨ ਪ੍ਰਾਈਮ ਮਿਨਿਸਟਰ ਪੇਂਟਿੰਗ ਦਾ ਟਾਈਟਲ ਹੈਗਾ ਵਾ ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ ਪੰਡਿਤ ਜਵਾਰਲਾਦਾਰ ਤੋਂ ਲੈ ਕੇ ਪੀਐਮ ਮੋਦੀ ਤੱਕ ਪੇਂਟਿੰਗ ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ ਤੇ ਇਹ ਪੇਂਟਿੰਗ ਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਤੇ ਐਕ੍ਰੀਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਤੇ ਮੇਰਾ ਜਿਹੜਾ ਮੀਡੀਅਮ ਐਕ੍ਰੀਲਿਕ ਕਲਰਸ ਆ ਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 ਫੀਟ ਬਾਈ 8 ਫੀਟ ਪੇਂਟਿੰਗ ਦਾ ਟੋਟਲ ਸਾਈਜ਼ ਆ ਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ ਜਿੱਦਨੇ ਵੀ ਪ੍ਰਾਈਮਿੰਿਸਟਰ ਨੇ ਹੈ ਇਹ ਉੱਥੇ ਹੀ ਆ ਤੇ ਇਹਨੂੰ ਮੈਂ ਆਰਟੀਕਲ ਰਿਸ ਦੇ ਵਿੱਚ ਵੀ ਡਿਸਪਲੇ ਕਰਾਂਗਾ ਤੇ ਇਸ ਤੋਂ ਪਹਿਲਾਂ ਮੈਨੂੰ ਪੀਐਮ ਮੋਦੀ ਜੀ ਦਾ ਵੀ ਅਪਰੀਸ਼ੀਏਸ਼ਨ ਲੈਟਰ ਵੀ ਆਇਆ ਮੈਂ ਉਹਨਾਂ ਲਈ ਇੱਕ ਪਰਸਨਲ ਪੇਂਟਿੰਗ ਨਾਲ ਇਹ ਜ ਪਿਛਲੇ 5 ਸਾਲ ਪਹਿਲਾਂ ਇਲੈਕਸ਼ਨ ਹੋਏ ਹੀ ਤੇ ਤਿੰਨ ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸ਼ੰਸਾਪਿਤ ਰੱਖ ਚੁੱਕੇ ਨੇ ਕਿਸ ਦਾ ਆਪਣੇ ਧਿਆਨ ਚ ਆਇਆ ਤੇ ਕਿੰਨਾ ਸਮਾਂ ਲੱਗਾ ਤੇ ਕਿੰਨੇ ਕਲਰ ਯੂਜ਼ ਕੀਤੇ ਗਏ ਇਹ ਸਾਰੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ ਜਦੋਂ ਮੈਂ ਫਾਈਨਲ ਟੱਚਸ ਦੇ ਰਿਹਾ ਹਾਂ ਤੇ ਅਕ੍ਰੀਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ 16 ਬਾਕਸਿਸ ਇਹਦੇ ਵਿੱਚ ਤੇ 15 ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰਸ ਬਣਾਏ ਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਦਰਜ ਕਰਵਾਉਣਾ ਚਾਹੁੰਦਾ ਹਾਂ